ਵਾਹਿਗੁਰੂ ਸਾਇਬ ਜੀ ਤਨਾਸਰੀ ਪਾਲਤੀ ਜ ਕੱਜਾ ਧਨ ਸਾਂਜੀ ਭੂਰ ਕਗਵਾਰੀ ਮਨ ਪਹੂਲੇ ਅੰਧਗਵਾਰ ਕੱਜਾ ਧਨ ਸਾਂਜੀ ਮੁਰਖ ਗਵਾਰੀ ਮਨੁ ਭੂਲੇ ਮਦ ਗਵਾਰਾ ਦੇਖਿਆ ਕੈ ਤਨ ਸਭ ਦੁਖ ਹੋਏ ਨਾ ਸਾਥ ਜਾਈ ਨਾ ਪ੍ਰਾਪਤ ਹੋਏ ਸਾਜਾ ਤਨ ਗੁਰਮਤੀ ਪਾਈ ਕਾਜ ਤਰਪੋਇ ਆਵੈ ਧਾਈ ਆਹਾ ਮਨ ਭੂਲੇ ਸਭਰੇ ਗਵਾਰੀ ਬਾਜਰ ਟੂਪੈ ਨਾ ਅਰਵਾਰ ਨਾ ਪਾਰੀ ਸਤਗੁਰ ਭੀਟੇ ਪੂਰੇ ਭਾਗ ਸਾਧਰਤੀ ਅਨੰ ਸਬਾਗ 4 ਜਗ ਮੇ ਅਮਰਤ ਸਾਕੀ ਬਾਰੀ ਪੂਰੇ ਪਾਗਰ ਨਾਮ ਸਬਾਦੀ ਸ਼ੰਤੀ ਸਾਧਕੇ ਤਰਸੈ ਸਭ ਲੋਈ ਪੂਰੇ ਭਾਗ ਪਰਪਤ ਹੋਏ ਸੱਗ ਸੱਜ ਸੋਈ ਉਹ ਤਾਂ ਬ੍ਰਹਮ ਅਪਸ਼ਾਰ ਕੋਏ ਸਾਚੀ ਸੱਜ ਸਾਚੀ ਆਪਦਰੜਾਈ ਨਾ ਆਣਾ ਕੀ ਆਬੀ ਬੀਖੀ ਆਪੇ ਸੱਚ ਲਾਈ ਸਰ ਕੇ ਸਾਚ ਸੱਜ ਸੋਏ ਊਤਾ ਪ੍ਰਾਪਸ਼ਾਨ ਕੋਏ ਸਾਤੇ ਸਾਚ ਸਾਤੀ ਆਪ ਚੜੜਾ ਬੀ ਬਿਕੇ ਅਪੀ ਸੱਜ ਲਾਈ ਵਾਹਿ ਤੁਮ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ